ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਹਿਮਾਚਲ ਦੇ ਵਿੱਚ ਪੰਜਾਬੀਆਂ ਦੇ ਨਾਲ ਮਾਰਕੁੱਟ ਹੋ ਰਹੀ ਹੈ ਤੇ ਅੱਜ ਨਿਹੰਗ ਸਿੰਘਾਂ ਨੇ ਹਿਮਾਚਲ ਤੋਂ ਆਏ ਡਰਾਈਵਰਾਂ ਨੂੰ ਡੱਕ ਲਿਆ ਵੈ ਤੇ ਉਹਨਾਂ ਨੂੰ ਇਹ ਚੇਤਾਵਨੀ ਦਿੱਤੀ ਹੈ ਕਿ ਹੁਣ ਅਗਰ ਕਿਸੇ ਪੰਜਾਬੀ ਨੂੰ ਤੁਸੀਂ ਹੱਥ ਲਾਇਆ ਤੇ ਫਿਰ ਤੁਹਾਡਾ ਅਸੀਂ ਬੁਰਾ ਹਾਲ ਕਰਾਂਗੇ। ਵੀਰੋ, ਇਹ ਜਿਹੜੀ ਪੰਜਾਬ ਤੇ ਹਿਮਾਚਲ ਦੇ ਵਿੱਚ ਨਫ਼ਰਤ ਫੈਲ ਰਹੀ ਹੈ, ਨਫ਼ਰਤ ਵੱਧ ਰਹੀ ਹੈ, ਇਹ ਕਿਸ ਤਰ੍ਹਾਂ ਘੱਟ ਕੀਤੀ ਜਾਵੇ? makhu ਸਾਹਿਬ ਇਹਦੇ ਉੱਤੇ ਕੁਝ ਆਪਣੀ ਰਾਏ ਦੇ ਰਹੇ ਹੈ। ਅੱਜ ਦੀ Video ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਾਂਗੇ। ਸੋ ਚੱਲ ਕੇ Video ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਹਾਂਜੀ, ਐਡਵੋਕੇਟ ਹਰੀਸ਼ ਰਾਏ ਟਾਂਡਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ makhu ਜੀ, ਸਤਿ ਸ੍ਰੀ ਅਕਾਲ। ਬੜੀ ਮੁੱਦਤਾਂ ਬਾਅਦ ਟੈਲੀਫੋਨ ਕੀਤਾ।
<laughs> ਬਸ ਇਹ ਜੇ ਕਹਿ ਲਓ, ਇਸ ਚੀਜ਼ ਦੀ ਮਾਫੀ। ਟਾਂਡਾ ਸਾਹਿਬ, ਜਦੋਂ ਕੋਈ ਮੁੱਦਾ ਹੁੰਦਾ ਤਾਂ ਮੈਂ ਚਾਹੁੰਦਾ ਹੁੰਦਾ ਵੀ ਤੁਹਾਡੇ ਵਰਗੇ ਜਿਹੜੇ ਸੀਨੀਅਰ ਵਕੀਲ ਨੇ ਉਹ ਇਹਦੇ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਮੁਹੱਈਆ ਕਰਵਾਉਣ।
ਧੰਨਵਾਦ ਜੀ।
ਪਿਛਲੇ ਦਿਨਾਂ ਦੇ ਵਿੱਚ ਕੰਗਨਾ ਦਾ ਤੇ ਕੁਲਵਿੰਦਰ ਕੌਰ ਦਾ ਇੱਕ ਐਪੀਸੋਡ ਵਾਪਰਦਾ ਆ।
ਹਾਂਜੀ।
ਉਹਦਾ ਵੀ ਕਾਰਨ ਜਿਹੜਾ ਆ ਉਹ ਕਿਸੇ ਵੇਲੇ ਇਹਦੇ ਦਿੱਤੇ ਹੋਏ ਬਿਆਨ ਜਿਹੜੇ ਉਹਦੇ ਅੰਦਰ ਸੁਲਗਦੇ ਪਏ ਸੀ ਤੇ ਸ਼ਾਇਦ ਮੌਕਾ ਬਣ ਗਿਆ ਤੇ ਉਹਨੇ ਉਸ ਤੋਂ ਬਾਅਦ ਆਪਣੇ ਅੰਦਰ ਜੋ ਚੀਜ਼ ਸੀ ਉਹ ਪ੍ਰਗਟ ਕਰ ਦਿੱਤੀ।
ਬਿਲਕੁਲ।
ਤੇ ਦੂਸਰੀ ਮੈਂ ਜਾਣਕਾਰੀ ਲੈਣੀ ਚਾਹੁੰਦਾ ਵੀ ਉਸ ਘਟਨਾ ਤੋਂ ਬਾਅਦ ਜੋ ਹਿਮਾਚਲ ਦੇ ਵਿੱਚ ਪੰਜਾਬੀਆਂ ਦੇ ਨਾਲ ਹੋ ਰਿਹਾ, ਉਹ ਭਾਵੇਂ ਪੰਜਾਬੀ ਜਿਹੜੇ ਨੇ ਉਹ ਪਿਛੋਕੜ ਪੰਜਾਬ ਦਾ ਆ, ਭਾਵੇਂ ਕੋਈ ਸਪੈਨਿਸ਼ ਤੋਂ ਆਇਆ, ਭਾਵੇਂ ਕੋਈ ਸਪੈਨਿਸ਼ ਜੋੜਾ ਆ, ਭਾਵੇਂ ਕੋਈ ਬ੍ਰਿਟਿਸ਼ ਹੈ, ਵੀ ਉਹਨਾਂ ਦੇ ਨਾਲ ਜੋ ਕੁਝ ਹੋ ਰਿਹਾ, 100-100 150-150 ਬੰਦਾ ਨਿੱਕੀ ਜਿਹੀ ਗੱਲ ਦੀ ਕਹਾ ਸੁਣੀ, ਉਸ ਤੋਂ ਬਾਅਦ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਹੋ ਰਹੀ ਹੈ।
ਹੂੰ ਹੂੰ
ਤੇ ਕੱਲ ਮੈਂ ਦੇਖ ਰਿਹਾ ਸਾਂ ਕਿ ਚਰਨਜੀਤ ਸਿੰਘ ਚੰਨੀ ਨੇ ਵੀ ਹਿਮਾਚਲ ਦੇ ਮੁੱਖ ਮੰਤਰੀ ਨਾਲ ਗੱਲਬਾਤ ਕੀਤੀ ਹੈ, ਮੈਂਬਰ ਆਫ
ਹੂੰ
ਹਾਂਜੀ ਹਾਂਜੀ।
ਪਾਰਲੀਮੈਂਟ ਜਲੰਧਰ ਤੋਂ। ਉਸ ਤੋਂ ਬਾਅਦ ਪੁਲਿਸ ਵੀ ਪੰਜਾਬ ਦੀ ਹਰਕਤ ਵਿੱਚ ਆਈ ਹੈ। ਪਠਾਨਕੋਟ ਪੁਲਿਸ ਕਾਫੀ ਵੱਡੇ ਆਪਰੇਸ਼ਨ ਦੀ ਤਿਆਰੀ ਦੇ ਵਿੱਚ ਹੈ, ਜਾਂ ਕਹਿ ਲਓ ਵੀ ਉਹ ਬੜੇ ਧਿਆਨ ਰੱਖਦੇ ਪਏ ਇਸ ਮੈਟਰ ਦੇ ਉੱਤੇ।
ਹਾਂਜੀ।
ਮੈਂ ਚਾਹੁੰਦਾ ਸੀ ਵੀ ਅਕਸਰ ਹੀ ਆਪਾਂ ਇਹ ਗੱਲ ਕਹਿੰਦੇ ਹਾਂ, ਤੁਸੀਂ ਵੀ ਕਹਿੰਦੇ ਹੁੰਦੇ ਹੋ ਵੀ ਅਕਾਲੀ ਦਲ ਪੰਜਾਬ ਦੀ ਆਵਾਜ਼ ਹੈ, ਪੰਥ ਦੀ ਪਾਰਟੀ ਹੈ, ਤੇ ਮੈਂ ਚਾਹਾਂਗਾ ਵੀ ਜੇ ਪੰਥ ਤੇ ਪੰਜਾਬ ਦੀ ਗੱਲ ਕਰਨ ਵਾਲੀ ਅਕਾਲੀ ਦਲ ਇਸ ਮੁੱਦੇ ਤੇ ਇੰਨੀ ਸ਼ਾਂਤ ਕਿਉਂ ਹੈ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਹੂੰ ਹੂੰ ਨਹੀਂ ਨਹੀਂ, ਸ਼ਾਂਤੀ ਦੀ ਗੱਲ ਨਹੀਂ ਹੈ। ਦੇਖੋ, ਇੱਕ ਜਿਹੜੀ ਸਿਚੁਏਸ਼ਨ ਹੈ makhu ਜੀ, ਇਹਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੀਏ।
ਹੂੰ
ਉਹਨੂੰ ਕੰਗਨਾ ਦਾ ਤੁਸੀਂ ਇਸ਼ੂ ਰੇਸ ਕੀਤਾ।
ਜੀ।
ਕੰਗਨਾ ਨੇ ਬੜੀਆਂ ਇਮੈਚੁਰ ਸਟੇਟਮੈਂਟਸ ਦਿੱਤੀਆਂ ਐਂਡ ਆਬਵੀਅਸਲੀ ਉਹ ਮੈਚੁਰਡ ਪੋਲੀਟੀਸ਼ੀਅਨ ਨਹੀਂ ਹੈ, ਇੱਕ ਸੈਲੀਬ੍ਰਿਟੀ ਹੈ, ਐਕਟਰੈਸ ਹੈ।
ਜੀ।
ਬਿਲਕੁਲ,
ਇਹ
ਹੂੰ ਹੂੰ
ਇਹ ਤਾਂ ਗੱਲ ਠੀਕ ਹੈ।
ਛੋਟੇ ਜਿਹੇ ਦਰਵਾਜ਼ਿਆਂ 'ਚ ਘਿਰੇ ਹੁੰਦੇ ਆ, ਦੁਨੀਆ ਦੇਖੀ ਨਹੀਂ ਹੁੰਦੀ।
ਹੂੰ ਹੂੰ
ਤੇ ਉਹ ਕੁੜੀ ਨੇ ਵੀ ਰਿਐਕਟ ਕਰਤਾ, ਪਤਾ ਨਹੀਂ ਕਿਸ ਹਾਲਾਤ 'ਚ ਰਿਐਕਟ ਕਰਤਾ, ਕੀ ਉਹਦੇ ਮਨ 'ਚ ਭਾਵਨਾ ਹੋਣੀ ਹੈ, ਇਮੋਸ਼ਨਲ ਹੈ।
ਹੂੰ ਹੂੰ ਹੂੰ
ਹੂੰ
ਐਂਡ ਇਹ ਇਨਸੀਡੈਂਟ ਐਡਾ ਵੱਡਾ ਨਹੀਂ ਸੀ ਜਿਹਨੂੰ ਐਡਾ ਵੱਡਾ ਕਰਕੇ ਦਿਖਾਇਆ ਜਾਵੇ।
ਹੂੰ ਹੂੰ
ਜੇ ਕੰਗਨਾ ਸਿਆਣੀ ਹੁੰਦੀ, ਅਗਲੇ ਦਿਨ ਉਹਦੇ ਘਰ ਜਾਂਦੀ ਕਿ ਤੂੰ ਪੁੱਤ ਮੇਰੇ ਨਾਲ ਨਾਰਾਜ਼ ਕਿਉਂ ਹੋ?
ਹੂੰ ਓ
ਹਾਂ, ਵਾਹ।
ਤੇ ਜੇ ਮੇਰੇ ਤੋਂ ਕੋਈ ਗਲਤੀ ਹੋਈ ਆ ਭਾਈ, ਮੈਂ ਮਾਫੀ ਮੰਗ ਲੈਂਦੀ ਆ, ਆਪਾਂ ਤਾਂ ਜੁੜਨਾ ਹੈ, ਤੋੜਨਾ ਨਹੀਂ ਹੈ।
ਹੂੰ
ਤੇ ਕਹਿੰਦੀ ਇਹਨੂੰ ਬਿਲਕੁਲ ਕੋਈ ਇਹਦੇ ਤੇ ਐਕਸ਼ਨ ਨਾ ਲਓ,
ਹੂੰ
ਹੂੰ
ਅੱਜ ਤੋਂ ਮੇਰੀ ਭੈਣ ਹੈ। ਦੇਖੋ, ਤੁਸੀਂ ਨਾ ਲੜਨਾ ਤਾਂ ਜਿੰਨਾ ਮਰਜ਼ੀ ਵਧਾ ਲਓ,
ਯਾ
ਜੀ।
ਪਿਆਰ ਕਰਨਾ ਹੀ ਔਖਾ ਹੈ।
ਬਿਲਕੁਲ, ਲੜਾਈ ਵੱਧ ਸਕਦੀ ਹੈ।
ਹੂੰ
ਹਾਂ।
ਹੁਣ ਆ ਗਈ ਗੱਲ ਤੁਹਾਡੀ ਪੰਜਾਬ ਦੀ ਗੱਲ ਕੀਤੀ ਤੁਸੀਂ।
ਹੂੰ
ਹਿਮਾਚਲ ਵੀ ਪੰਜਾਬ ਦਾ ਹਿੱਸਾ ਹੈ, ਪੰਜਾਬੀ ਹੈ ਇਹ।
ਜੀ।
ਅਪ ਟੂ ਜੰਮੂ ਕਸ਼ਮੀਰ ਵੀ ਇਹ ਪੰਜਾਬੀ ਹੈ, ਲਦਾਖ ਵੀ ਪੰਜਾਬੀ ਹੈ, ਈਵਨ ਤੁਸੀਂ ਗੰਗਾ ਨਗਰ ਤੱਕ ਚਲੇ ਜਾਓ ਸਭ ਪੰਜਾਬੀ ਹੈ, ਤੁਸੀਂ ਮੇਰਠ ਤੱਕ ਚਲੇ ਜਾਓ ਸਭ ਪੰਜਾਬੀ ਹੈ।
ਜੀ। ਕਿਆ ਬਾਤ ਹੈ, ਬੜੀ ਡੂੰਘੀ। ਹੂੰ
ਬਦਕਿਸਮਤ ਹੈ ਸਾਡੀ ਕਿ ਪੰਜਾਬ ਨੂੰ ਇੱਕ ਤਾਂ ਵੰਡ ਦਿੱਤਾ, 70% ਪੰਜਾਬ ਪਾਕਿਸਤਾਨ 'ਚ ਚਲੇ ਗਿਆ, ਤੇ ਜਿਹੜਾ ਇੱਧਰ ਪੰਜਾਬ ਰਹਿ ਗਿਆ ਉਹਦਾ ਜਦ ਅਸੀਂ ਲਿੰਗੁਇਸਟਿਕ ਡਿਮਾਂਡ ਕੀਤੀ ਪੰਜਾਬੀ ਸੂਬੇ ਦੀ, ਤਾਂ ਕਿਹਾ ਕਿ ਪੁਰਾਣੇ ਸੈਂਸਸ ਤੇ ਕਰ ਦੋ, ਤੇ ਇਹਨਾਂ ਨੇ ਪੁਰਾਣੇ ਸੈਂਸਸ ਤੇ ਨਹੀਂ ਕੀਤਾ, ਫਰੈਸ਼ ਸੈਂਸਸ ਕਰਾਏ 65 'ਚ।
ਹੂੰ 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 ਹੂੰ
ਉਹ ਫਰੈਸ਼ ਸੈਂਸਸ ਦੇ ਵਿੱਚ ਇੱਕ ਬੀਜ ਬੀਜਿਆ ਗਿਆ ਜਿਹੜਾ ਹਿੰਦੂ ਸਿੱਖ ਚ ਪਾੜਾ ਪਾਉਣ ਦਾ।
ਹੂੰ ਹੂੰ
ਪੰਜਾਬੀ ਸਿੱਖਾਂ ਦੀ ਬਣ ਗਈ ਤੇ ਹਿੰਦੀ ਹਿੰਦੂਆਂ ਦੀ ਬਣ ਗਈ, ਤੇ ਬੜਿਆਂ ਨੇ ਪ੍ਰਚਾਰ ਕਰਕੇ ਹਿੰਦੀ ਲਿਖਾਇਆ।
ਜੀ।
ਇਹ ਜਿੰਨੀਆਂ ਡਾਇਲੈਕਟਸ ਹੈ ਨਾ, ਪਹਾੜੀ ਹੈ, ਡੋਗਰੀ ਹੈ, ਇਹ ਸਾਰੀਆਂ ਪੰਜਾਬੀ ਦੀਆਂ ਡਾਇਲੈਕਟਸ ਹੈ, 37 ਹੈ ਡਾਇਲੈਕਟਸ।
ਹੂੰ ਹੂੰ ਹੂੰ
ਐਂਡ ਅੱਜ ਪਾਕਿਸਤਾਨ ਚ ਵੀ ਚਲੇ ਜਾਓ, ਉੱਥੇ ਪੋਠੋਹਾਰੀ ਉਹ ਵੀ ਪੰਜਾਬੀ ਹੈ, ਉੱਥੇ ਡੋਗਰੀ ਉਹ ਵੀ ਪੰਜਾਬੀ ਹੈ, ਪਾਕਿਸਤਾਨ ਚ ਵੀ ਪਹਾੜੀ ਹੈ ਉਹ ਵੀ ਪੰਜਾਬੀ ਹੈ, ਪਾਕਿਸਤਾਨ ਦੇ ਬਲਤਿਸਤਾਨ ਦੇ ਵਿੱਚ ਜਿਹੜੀ ਬੋਲੀਆਂ ਬੋਲੀਆਂ ਜਾਂਦੀਆਂ ਉਹ ਵੀ ਪੰਜਾਬੀ ਹੈ।
ਹੂੰ ਹੂੰ
They are all Punjabi ਬੋਲੀਆਂ।
ਹੂੰ ਹੂੰ
ਹੁਣ ਇੱਕ ਇਨਟੋਲਰੈਂਸ ਕੰਟਰੀ ਚ ਵੱਧ ਰਹੀ ਹੈ, ਉਹਦੇ ਜ਼ਿੰਮੇਦਾਰ ਸਾਡੇ ਲੀਡਰ ਸਾਹਿਬਾਨ ਹੈ।
ਹੂੰ
ਲੀਡਰ ਸਾਹਿਬਾਨ, ਬਿਲਕੁਲ।
ਹੂੰ
ਅਸੀਂ ਆਪਣੀ ਸੋੜੀ ਰਾਜਨੀਤੀ ਨੂੰ ਲੈ ਕੇ ਵੰਡੀਆਂ ਪਾਉਂਦੇ ਹਾਂ, ਵੋਟ ਬੈਂਕ ਨੂੰ ਇਕੱਠਾ ਕਰਦੇ ਹਾਂ।
ਜੀ।
ਤੁਸੀਂ ਆਮ ਦੇਖਦੇ ਹੋ ਨਾ, ਦਲਿਤ vote, Muslim vote, Hindu vote, ਬਾਣੀਆ ਵੋਟ, ਪੰਡਤ ਵੋਟ, ਜੱਟ ਵੋਟ, ਠਾਕੁਰ।
ਹੂੰ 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 ਠਾਕਰ ਵੋਟ।
ਇਹ ਦੇਖੋ, ਯੂਨਾਈਟਿਡ ਕਿੰਗਡਮ ਦਾ ਪ੍ਰਾਈਮ ਮਿਨਿਸਟਰ ਇੰਡੀਅਨ ਬਣ ਸਕਦਾ,
ਹੂੰ ਹੂੰ ਹੂੰ
ਪੰਜਾਬ ਦਾ ਮੁੱਖ ਮੰਤਰੀ ਨੌਨ ਜੱਟ ਨਹੀਂ ਬਣ ਸਕਦਾ।
ਹੂੰ ਇਹਦਾ ਕਾਰਨ?
ਹੂੰ
ਇਹਦਾ ਕਾਰਨ ਮੈਂ ਤੁਹਾਨੂੰ ਇਸੇ ਕਾਰਨ ਤੇ ਹੀ ਆ ਰਿਹਾ ਨਾ ਕਿ ਅਸੀਂ ਇਨਟੋਲਰੈਂਸ ਵਧਾ ਲਈ, ਪਾਕਟਸ ਬਣਾ ਲਈਆਂ।
ਹੂੰ ਹੂੰ
ਹੁਣ ਬੁਰਾ ਨਾ ਮਨਾਈਓ ਮੇਰੀ ਗੱਲ ਦਾ, ਕਈ ਤੁਹਾਡੇ ਸੁਣਨ ਵਾਲੇ ਵੀ ਨਾ ਬੁਰਾ ਮਨਾਉਣ।
ਹੂੰ
ਬੇਅਦਬੀ ਵਾਲਿਆਂ ਨੂੰ ਕਿਵੇਂ ਮਾਰਿਆ ਜਾਂਦਾ, ਇਨਟੋਲਰੈਂਸ ਨਹੀਂ ਆ?
ਹੂੰ ਹੂੰ
ਆਹੀ ਇਨਟੋਲਰੈਂਸ ਹੁਣ ਹਿਮਾਚਲ ਦੇ ਵਿੱਚ ਇੱਕ ਨਵਾਂ ਮੌਬ ਟੈਂਡੈਂਸੀ ਸ਼ੁਰੂ ਹੋਈ ਹੋਈ, ਅੱਜ ਦੀ ਨਹੀਂ ਹੈ ਇਹ, ਅੱਜ ਤੁਸੀਂ ਇਹ ਸੁਰਖੀਆਂ ਚ ਆ ਗਈ, ਇਹੋ ਜਿਹੇ ਇਨਸੀਡੈਂਟ ਤਾਂ ਹਜ਼ਾਰਾਂ ਹੋ ਚੁੱਕੇ ਆ।
ਹੂੰ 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 ਹੂੰ
ਕਿਤੇ ਗਲਤੀ ਦੇ ਨਾਲ ਗੱਡੀ ਲੱਗ ਗਈ, ਇੱਕ ਪੰਜਾਬੀ ਜਾਂ ਨੌਨ ਹਿਮਾਚਲੀ ਗਿਆ ਹੋਇਆ ਉੱਥੇ ਟੂਰ ਤੇ, ਗੱਡੀ ਹਿਮਾਚਲੀ ਨਾਲ ਲੱਗ ਗਈ, ਬਹਿਸ ਹੋ ਗਈ।
ਹੂੰ
ਸਾਡੀ ਇੱਕ ਬਹਿਸ ਕਰਨ ਦੀ ਆਦਤ ਹੈ ਹਿੰਦੁਸਤਾਨੀਆਂ ਦੀ ਕਿ ਗੱਡੀ ਲੱਗ ਗਈ, ਇਹਨੂੰ ਇਹ ਨਹੀਂ ਸਮਝਦੇ ਐਕਸੀਡੈਂਟ ਹੈ, ਉਹ ਕਹਿੰਦਾ ਤੇਰੀ ਗਲਤੀ, ਉਹ ਕਹਿੰਦਾ ਤੇਰੀ ਗਲਤੀ।
ਹੂੰ ਹੂੰ
ਉਹ ਇਕੱਠੇ ਹੋ ਕੇ ਹਿਮਾਚਲੀ ਮੌਬ ਬਣ ਕੇ ਉਹਨਾਂ ਨੂੰ ਦੂਜਿਆਂ ਨੂੰ ਕੁੱਟਦੇ ਆ।
ਹੂੰ ਹੂੰ ਹੂੰ। ਪਰ ਕੀ ਇਹ ਠੀਕ ਹੈ?
ਬਿਲਕੁਲ ਗਲਤ ਹੈ ਇਹ। ਇਹਨੂੰ
ਪਰ ਟਾਂਡਾ ਸਾਹਿਬ, ਮੈਨੂੰ ਇੱਕ ਜਾਣਕਾਰੀ ਦਿਓ, ਜਿਸ ਦੇਸ਼ ਦੇ ਵਿੱਚ ਆਪਾਂ ਮਹਿਮਾਨ ਨਿਵਾਜ਼ੀ ਸ਼ਬਦ ਜਿਹੜਾ ਬੜਾ ਪ੍ਰਚਲਿਤ ਹੋਵੇ, ਅਤਿਥੀ ਦੇਵੋ ਭਵ ਦੀ ਗੱਲ ਕੀਤੀ ਜਾਂਦੀ ਹੋਵੇ ਤੇ ਦੇਵ ਭੂਮੀ ਹਿਮਾਲਿਆ ਨੂੰ ਕਿਹਾ ਜਾਂਦਾ ਹੋਵੇ, ਹਿਮ ਆਲਿਆ, ਆਲਿਆ ਦੇ ਅਰਥ ਘਰ ਹੋ ਗਏ, ਹਿਮ ਬਰਫ਼ ਹਨਾ, ਹਿਮਾਲਿਆ, ਤੇ ਉਸ ਧਰਤੀ ਦੇ ਉੱਤੇ ਜੇ ਕੋਈ ਟੂਰਿਸਟ ਜਾਂਦਾ ਹੈ ਜਿਹੜਾ ਉੱਥੋਂ ਦੀ ਇੰਜ ਕਹਿ ਲਈਏ ਵੀ ਲੋਕਾਂ ਦੀ ਬੈਕਬੋਨ ਹੈ, ਜੇ ਇੱਥੋਂ ਇਹ ਜਾਏਗਾ ਤੇ ਉਹਦਾ ਕੋਈ ਚਾਹ ਪਾਣੀ ਉੱਥੇ ਵਿਕੇਗਾ, ਕੋਈ ਖਾਏਗਾ, ਕੋਈ ਹੋਟਲ ਵਿੱਚ
ਦੇਵ ਭੂਮੀ।
ਹੂੰ
ਰਹੇਗਾ, ਕੋਈ ਤੇਲ ਪਵਾਏਗਾ, ਕੋਈ ਗੱਡੀ ਦਾ ਸਪੇਅਰ ਪਾਰਟ ਹੋਏਗਾ, ਬੜੀ ਪ੍ਰਕਾਰ ਦੀਆਂ ਚੀਜ਼ਾਂ ਜੁੜਦੀਆਂ ਨੇ। ਕਿ ਇਸ ਤਰੀਕੇ ਨਾਲ ਜਿਨ੍ਹਾਂ ਲੋਕਾਂ ਤੋਂ ਸਾਡੇ ਘਰ ਚੱਲਦੇ ਹੋਣ, ਟੂਰਿਸਟ ਤੋਂ, ਉਹਨਾਂ ਨੂੰ ਇਸ ਤਰੀਕੇ ਏਡੀ ਭੀੜ ਵੱਲੋਂ ਕੁੱਟਣਾ, ਮਾਰਨਾ, ਬਾਹਾਂ ਤੋੜ ਦੇਣੀਆਂ, ਤੁਹਾਨੂੰ ਲੱਗਦਾ ਨਹੀਂ ਵੀ ਇਹ ਕੁਛ ਕੁ ਲੋਕ ਕਰਦੇ ਹੋਣਗੇ? ਮੈਨੂੰ ਨਹੀਂ ਲੱਗਦਾ ਵੀ ਸਾਰੇ ਹਿਮਾਚਲੀ ਕਰਦੇ ਹੋਣ, ਪਰ ਨੁਕਸਾਨ ਤੇ ਪੂਰੇ ਹਿਮਾਚਲ ਨੂੰ ਹੋ ਰਿਹਾ।
ਨਹੀਂ, ਇਹਦੇ 'ਚ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਕੁਛ ਹਿਮਾਚਲੀ ਕਰਦੇ ਹੋਣਗੇ। ਇਹ ਮੈਂਟੈਲਿਟੀ ਬਣ ਗਈ ਹੈ।
ਹੂੰ ਹੂੰ
ਇਹ ਮੈਂਟੈਲਿਟੀ ਤਾਂ ਪੂਰੀ ਕੌਮ ਦੀ ਹੁੰਦੀ ਹੈ। ਆ ਕਿਵੇਂ ਕਾਓ ਵਿਜੀਲੈਂਸ ਕੀ ਕਰਦੇ ਆ, ਕੁੱਟ-ਕੁੱਟ ਕੇ ਬੰਦਾ ਮਾਰਤਾ ਐਂਡ ਉਹਨੂੰ ਸੁਸਾਇਟੀ ਤੁਸੀਂ ਟੋਲਰੇਟ ਕਰ ਰਹੇ ਆ ਅਸੀਂ।
ਹੂੰ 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 ਹੂੰ
ਮੈਂ ਕਿਹਾ ਜਿਹਨੇ ਕੁੱਟ-ਕੁੱਟ ਕੇ ਮਾਰਿਆ ਉਹਨੂੰ ਜੇਲ੍ਹ ਚੋਂ ਬਾਹਰ ਹੀ ਨਹੀਂ ਆਉਣਾ ਚਾਹੀਦਾ। ਜਿਹੜੇ ਇਹ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ ਕਿਹੜਿਆਂ ਨੂੰ?
ਇਨਟੋਲਰੈਂਸ ਕਾਹਦੀ? ਕਮਾਲ ਹੈ। ਨਸਲੀ ਭੇਦਭਾਵ ਹੈ, ਪ੍ਰਾਂਤੀ ਭੇਦਭਾਵ, ਜਾਤੀ ਭੇਦਭਾਵ, ਮਜਬੀ ਭੇਦਭਾਵ, ਇਹ ਤਾਂ ਦੁਸ਼ਮਣ ਆਦਮੀ ਦਾ।
ਹੂੰ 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 ਹੂੰ
ਇਹ ਆਦਮੀਅਤ ਦੀ ਤਬੀਅਤ ਨਹੀਂ ਹੈ, ਇਹ ਜਾਨਵਰ ਦੀ ਹੈ।
ਹੂੰ ਹੂੰ
ਦੂਜੇ ਜਾਨਵਰ ਨੂੰ ਖਾਣਾ, ਇਹ ਸਾਡੀ ਤਬੀਅਤ ਨਹੀਂ ਹੈ। ਐਂਡ ਨਾਲੇ ਉਹਨਾਂ ਦੇ ਖਿਲਾਫ ਕਰਨਾ ਜਿਹੜੇ ਸਰਬੱਤ ਦਾ ਭਲਾ ਮੰਗਦੇ ਹੋਣ, ਉਸ ਕੌਮ ਲਈ ਕਰਨਾ ਜਿਸ ਕੌਮ ਦੀ ਪੈਦਾਇਸ਼ ਹਿੰਦੂਆਂ ਤੇ ਜ਼ਬਰ ਹੋਣ ਤੋਂ ਨਿਕਲੀ ਹੋਵੇ, ਉਹਦਾ ਜਨਮ ਇਸ ਤੋਂ ਹੋਇਆ ਹੋਵੇ।
ਜੀ। ਹੂੰ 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 ਹੂੰ
ਸਿੱਖ ਕੌਮ ਨਾ ਹੁੰਦੀ ਜੇ ਮੁਗਲ ਦਾ ਜ਼ਬਰ ਹਿੰਦੂ ਤੇ ਨਾ ਹੁੰਦਾ, ਖਾਸ ਤੌਰ ਤੇ ਕਸ਼ਮੀਰੀ ਪੰਡਤਾਂ ਤੇ ਨਾ ਹੁੰਦਾ।
ਹੂੰ ਹੂੰ
ਉਸ ਚੋਂ ਉਤਪੰਨ ਹੋਇਆ ਸਿੱਖੀਜ਼ਮ।
ਹੂੰ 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 ਨਹੀਂ, ਕਸ਼ਮੀਰੀ ਪੰਡਤਾਂ ਤੇ ਜਦੋਂ ਹੋਇਆ ਉਸ ਤੋਂ ਪਹਿਲਾਂ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਇੰਝ ਕਹਿ ਲਈਏ 8 ਪਾਤਸ਼ਾਹੀਆਂ ਸੀ, 9ਵੇਂ ਪਾਤਸ਼ਾਹ ਮਹਾਰਾਜ ਜੀ ਵੇਲੇ ਸ਼ਹਾਦਤ ਹੋਈ, ਮਨੁੱਖੀ ਹੱਕਾਂ ਦੀ ਖਾਤਰ ਹੋਈ। ਇੰਝ ਕਹਿ ਲਈਏ ਵੀ ਗੁਰੂ ਸਾਹਿਬ ਕਹਿੰਦੇ ਵੀ ਤੁਹਾਨੂੰ ਧਾਰਮਿਕ ਆਜ਼ਾਦੀ ਹੈ, ਜੇ ਕੋਈ ਤੁਹਾਡੀ ਧਾਰਮਿਕ ਆਜ਼ਾਦੀ ਖੋਹੰਦਾ ਹੈ ਤਾਂ ਮੈਂ ਬਿਲਕੁਲ ਤੁਹਾਡੀ ਆਵਾਜ਼ ਬਣਾਂਗਾ।
ਮਨੁੱਖੀ ਹੱਕਾਂ ਲਈ। ਹਾਂ,
ਉਹ ਇਹ ਸਾਰੀਆਂ ਗੱਲਾਂ ਆਪਾਂ ਇੱਥੇ ਲੈ ਕੇ ਆ ਗਏ, ਪਰ ਮੇਰੇ ਮਨ ਦੇ ਵਿੱਚ ਇਹ ਹੈ ਵੀ ਇਸ ਘਟਨਾ ਜਿਹੜੀਆਂ ਵਾਪਰ ਰਹੀਆਂ ਨੇ ਉਹਨੂੰ ਕੰਗਨਾ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਵੀ ਤੁਸੀਂ ਹਿਮਾਚਲੀਆਂ ਦੀ ਲੜਕੀ ਤੇ ਇਸ ਤਰੀਕੇ ਨਾਲ ਕੀਤਾ ਆ, ਆਹ ਲਓ ਜੀ ਅਸੀਂ ਇਸ ਤਰੀਕੇ ਨਾਲ ਤੁਹਾਡੇ ਤੇ ਕਰਾਂਗੇ।
ਮੈਂ ਨਹੀਂ ਸਮਝਦਾ, ਨਹੀਂ ਇਹ ਨਹੀਂ ਹੈ ਜੀ ਇਹਨਾਂ ਦੀ ਟੈਂਡੈਂਸੀ।
ਉਹਨਾਂ ਲੋਕਾਂ ਦਾ।
ਮੈਂ ਤਾਂ ਆਪ ਫੇਸ ਕਰ ਚੁੱਕਾ ਅੱਜ ਤੋਂ 25-30 ਸਾਲ ਪਹਿਲਾਂ।
ਹੂੰ ਹੂੰ
ਇੱਕ ਡਰਾਈਵਰ ਨੇ, ਉੱਥੇ ਦੇ ਟੈਕਸੀ ਡਰਾਈਵਰ ਨੇ ਮੇਰੇ ਨਾਲ ਮਿਸਬਿਹੇਵ ਕੀਤਾ ਤੇ ਫਿਰ ਮੈਨੂੰ ਕਹਿੰਦਾ ਹੁਣ ਆਈ ਪਰਵਾਨੂ।
ਹੂੰ
ਮੈਂ ਫਿਰ ਗੱਡੀ ਭਜਾ ਕੇ ਕੱਢ ਲਈ ਉਹਨੂੰ, ਮਾਂਜਿਆ ਮੈਂ ਉੱਥੇ ਸਵਾਰ ਕੇ ਫਿਰ ਉਹਨੂੰ।
ਜੀ ਜੀ।
ਪਰ ਸਵਾਲ ਇਹ ਨਹੀਂ ਹੈ, ਸਵਾਲ ਇਹ ਮੈਂਟੈਲਿਟੀ ਦਾ ਹੈ। ਇਹ ਕੰਗਣਾ ਕੁੰਗਣਾ ਕੁਛ ਨਹੀਂ, ਕੰਗਣਾ ਤਾਂ ਇੱਕ ਉਦਾਹਰਣ ਹੈ ਉਹਦੇ ਚੋਂ, ਇੱਕ ਉਹੀ ਇੰਟੋਲਰੈਂਸ ਦਾ ਇੱਕ ਉਦਾਹਰਣ ਹੈ।
ਹੂੰ ਹੂੰ ਹੂੰ
ਜਿਹੜੀ ਉਹਦੀ ਕਮੈਂਟਸ ਹੈ about Sikhs and about farmers agitationist, ਉਹ ਉਹਦੀ ਇੱਕ ਮਾਨਸਿਕਤਾ ਨੂੰ ਬਾਹਰ ਕੱਢਦੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਲੀਡਰਸ਼ਿਪ ਕੀ ਹੁੰਦੀ ਹੈ।
ਹੂੰ ਹੂੰ ਹੂੰ
ਦੋ ਗੱਲਾਂ ਦੱਸੂਗਾ ਤੁਹਾਨੂੰ ਮਾਸਟਰ ਤਾਰਾ ਸਿੰਘ ਜੀ ਦੀਆਂ।
ਹੂੰ ਹੂੰ
ਪਹਿਲੀ ਗੱਲ ਤਾਂ ਉਹਨਾਂ ਦੀ ਬੇਟੀ ਹੈ, ਉਹਨੇ ਕਾਗਜ਼ ਚੱਕ ਲਿਆ ਉੱਥੋਂ SGPC ਦੀ ਪੈਡ ਤੇ ਪੈਨਸਲ ਲੈ ਕੇ ਲਿਖਣ ਲੱਗੀ, ਉਹਨਾਂ ਨੇ ਉਹਦੇ ਚਪੇੜ ਮਾਰੀ ਤੇ ਖੋਹ ਲਿਆ।
ਹੂੰ
ਤੇ ਉਹਨੂੰ ਕਿਹਾ ਗਿਆ ਆਹੀ, ਕਹਿੰਦੇ ਨਾ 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 ਨਾ, ਇਹ ਪ੍ਰਾਪਰਟੀ SGPC ਦੀ ਹੈ, ਮੇਰਾ ਬੱਚੇ ਨੂੰ ਖਰਾਬ ਕਿਉਂ ਕਰੇ।
ਅੱਛਾ। ਹਾਂ।
ਨੰਬਰ 1। ਨੰਬਰ 2, ਇੱਕ ਬ੍ਰਿਟਿਸ਼ਰ IAS ਅਫਸਰ ਸੀਗਾ, ਇੰਡੀਅਨ, ICS ਹੁੰਦਾ ਸੀ ਉਦੋਂ।
ਹਾਂ ਹਾਂ
ਉਹ ਅਤਿਆਚਾਰ ਬਹੁਤ ਕਰਦਾ ਸੀ ਇੰਡੀਅਨਸ ਤੇ, ਹਰ ਫੈਸਲੇ ਇੰਡੀਅਨਸ ਦੇ ਉਲਟ ਕਰਨੇ। ਉਹ ਦਰਬਾਰ ਸਿੱਖ ਸੀ, ਉਹ ਦਰਬਾਰ ਸਾਹਿਬ ਗਿਆ ਤੇ ਸੇਵਾਦਾਰਾਂ ਨੇ ਟੋਡੀ ਓਏ ਟੋਡੀ ਓਏ ਟੋਡੀ ਓਏ ਕਹਿ ਕੇ ਨਾਰੇ ਲਾਤੇ ਉਹਦੇ।
ਹੂੰ ਹੂੰ
ਐਂਡ ਮਾਸਟਰ ਤਾਰਾ ਸਿੰਘ ਨੇ ਸਾਰੇ ਸੇਵਾਦਾਰਾਂ ਨੂੰ ਉਹਨਾਂ ਨੂੰ ਬੁਲਾ ਲਿਆ, ਬੁਲਾ ਕੇ ਉਹਨਾਂ ਨੂੰ ਪਨਿਸ਼ਮੈਂਟ ਦਿੱਤੀ।
ਹੂੰ
ਜਦ ਪਨਿਸ਼ਮੈਂਟ ਦਿੱਤੀ ਤਾਂ ਉਹਦੇ ਬਾਅਦ ਕਹਿੰਦੇ ਜੀ ਪਨਿਸ਼ਮੈਂਟ ਤਾਂ ਦੇ ਲਈ ਅਸੀਂ ਸਵਾਲ ਕਰਨਾ। ਕਹਿੰਦਾ ਦੱਸੋ।
ਹਾਂ।
ਕਹਿੰਦਾ ਤੁਸੀਂ ਰੋਜ਼ ਟੋਡੀ ਓਏ ਦੇ ਨਾਰੇ ਲਾਉਂਦੇ ਹੋ ਤੇ ਜੇ ਅਸੀਂ ਲਾਤੇ ਤਾਂ ਕੀ ਹੋਇਆ?
ਹੂੰ
ਕਹਿੰਦਾ ਤੁਸੀਂ ਵੀ ਲਾਓ, ਗੁਰੂ ਘਰ ਚ ਨਹੀਂ।
ਹੂੰ ਹੂੰ ਓਕੇ।
ਗੁਰੂ ਘਰ ਦੇ ਵਿੱਚ ਜਿਹੜਾ ਆਂਦਾ ਨਿਮਾਣਾ ਹੋ ਕੇ ਆਂਦਾ, ਉਹਨੂੰ ਤੁਸੀਂ ਉਸ ਨਜ਼ਰ ਨਾਲ ਨਹੀਂ ਦੇਖਣਾ ਚਾਹੇ ਕੋਈ ਹੋਵੇ।
ਹੂੰ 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 ਹੂੰ
ਫਿਰ ਤੁਸੀਂ ਗੁਰੂ ਗੋਬਿੰਦ ਸਿੰਘ ਦਾ ਜ਼ਫਰਨਾਮਾ ਪੜ੍ਹੋ, ਫਿਰ ਜ਼ਫਰਨਾਮਾ ਪੜ੍ਹ ਕੇ ਨਜ਼ਰ ਆਊਗਾ ਕਿ ਟੋਲਰੈਂਸ ਕੀ ਚੀਜ਼ ਹੈ।
ਹੂੰ ਹੂੰ ਹੂੰ
ਬਾਵਜੂਦ ਕਿ ਉਹਨਾਂ ਦੇ ਫਾਦਰ, ਵਾਈਫ, ਬੱਚੇ ਸਭਾਂ ਦਾ ਕਤਲ ਕੀਤਾ ਗਿਆ, ਉਹਦੇ ਬਾਵਜੂਦ ਕੰਪੈਸ਼ਨ ਕਿੰਨਾ ਗੁਰੂ ਗੋਬਿੰਦ ਸਿੰਘ ਚ, ਟੋਲਰੈਂਸ ਕਿੰਨੀ ਹੈ ਗੁਰੂ ਗੋਬਿੰਦ ਸਿੰਘ ਚ।
ਹੂੰ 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 ਹੂੰ
ਜੇ ਕਿਸੇ ਨੇ ਅਸੀਂ ਤਾਂ ਇੱਕੋ ਐਂਗਲ ਦਿਖਾ ਦਿੰਦੇ ਆ ਕਿ ਉਹਦਾ ਜੀ ਅਸੀਂ ਖਾੜਕੂ, ਅਸੀਂ ਲੜ ਪੈਂਦੇ ਆ, ਦੂਜਾ ਐਂਗਲ ਵੀ ਤਾਂ ਦੇਖੋ ਸਾਡਾ, ਉਹ ਵੀ ਤਾਂ ਗੁਰੂ ਸਾਹਿਬ ਨੇ ਦਿੱਤਾ ਸਾਨੂੰ।
ਹੂੰ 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 ਜੀ।
ਸੋ ਇਹ ਜਿਹੜੀ ਸਿਚੁਏਸ਼ਨ ਹੈ, ਇਹਨੂੰ Himachal government plus all political parties should react to.
ਜੀ।
ਇਹ ਇਕੱਲਾ ਹਿਮਾਚਲ ਨਹੀਂ ਹੈ, ਪੂਰੀ ਕੰਟਰੀ ਦਾ। ਅੱਗੇ ਦੇਖੋ, ਹੁਣ ਤੁਹਾਨੂੰ ਮੈਂ ਉੱਥੇ ਦੀ ਗੱਲ ਸੁਣਾਉਣਾ ਹੈਗਾ ਸਵਿਟਜ਼ਰਲੈਂਡ ਦੀ।
ਹੂੰ
ਇਕੱਲਾ ਇੱਕ ਮੁਲਕ ਹੈ ਜਿਹਦੇ ਤੁਸੀਂ ਚਲੇ ਜਾਓ, ਕਿਸੇ ਘਰ ਦੇ ਬਾਹਰ ਤੁਹਾਨੂੰ ਨਹੀਂ ਨਜ਼ਰ ਆਊ ਜਿਹਦੇ ਫੁੱਲ ਨਾ ਲੱਗੇ ਹੋਣ।
ਹੂੰ
10% ਆਪਣੀ ਇਨਕਮ ਦਾ ਫੁੱਲਾਂ ਤੇ ਖਰਚਦੇ ਆ, ਬੂਟਿਆਂ ਤੇ। ਤੁਸੀਂ ਜਾਓਗੇ ਪੈਟਰੋਲ ਪੰਪ ਭਰੇ ਪਏ ਹੁੰਦੇ ਆ ਫਲਾਵਰਸ ਦੇ ਪੌਟਸ ਨਾਲ, ਲੋਕੀ ਖਰੀਦੀ ਤੁਰੀ ਜਾਂਦੇ ਆ, ਪੈਟਰੋਲ ਖਰੀਦਦੇ ਨਾਲ 10 ਬੂਟੇ ਲੈ ਜਾਣਗੇ।
ਹੂੰ ਹੂੰ ਹੂੰ
ਵਜ੍ਹਾ ਕੀ ਹੈ? ਉਹ ਕਹਿੰਦੇ ਅਸੀਂ ਆਪਣਾ ਇਰਦ ਗਿਰਦ ਫੁਲਵਾੜੀ ਬਣਾ ਕੇ ਰੱਖਣਾ ਤਾਂ ਕਿ ਇੱਥੇ ਪਰਯਟਕ ਆਉਂਦੇ ਆ।
ਹੂੰ ਹੂੰ
ਐਂਡ ਜਿਹੜਾ ਉੱਥੇ ਫੋਰਨਰ ਜਾਂਦਾ ਉਹਦੀ ਇੰਨੀ ਇੱਜ਼ਤ ਨਾਲ ਬੋਲਦੇ ਆ, ਇੰਨੀ ਇੱਜ਼ਤ, ਉਹ ਕਹਿੰਦਾ ਸਾਡਾ ਅੰਨਦਾਤਾ ਹੈ।
ਜੀ।
ਐਂਡ ਹਿਮਾਚਲ ਦਾ ਅੰਨਦਾਤਾ ਇਹ ਹੈ ਟੂਰਿਸਟ।
ਜੀ।
ਐਂਡ ਉਹਨਾਂ ਨੇ ਆਪਣੇ ਢਿੱਡ ਤੇ ਲੱਤ ਮਾਰੀ ਹੈ, ਰਿਅਲਾਈਜ਼ ਨਹੀਂ ਕਰਦੇ। ਐਂਡ ਇਹ ਜਿਹੜਾ ਹੁੱਲੜਬਾਜੀ ਹੈ, ਇਹ ਜਿਹੜੀ ਮੁਲਕ ਦੇ ਵਿੱਚ ਪੈਦਾ ਹੋਈ ਹੋਈ ਹੈ, ਇਹ ਬੰਦ ਹੋਣੀ ਚਾਹੀਦੀ ਹੈ।
ਜੀ। ਜੀ।
ਐਂਡ ਇਹਦੇ ਤੇ ਨਕੇਲ ਦੋਨੇ ਹੱਥੀਂ ਪਾਣੀ ਚਾਹੀਦੀ ਹੈ। ਐਂਡ ਖਾਸ ਤੌਰ ਤੇ ਮੈਂ ਕਹੂੰਗਾ ਹਿਮਾਚਲ ਦੇ all political party should react. ਬਾਹਰਲੀਆਂ ਤਾਂ ਛੱਡੋ, they should react and condemn it.
ਹੂੰ ਜੀ। ਇੱਕ ਜਾਣਕਾਰੀ ਮੈਂ ਚਾਹਾਂਗਾ ਲਾਸਟ ਦੇ ਉੱਪਰ ਮੈਨੂੰ ਜ਼ਰੂਰ ਦੇ ਦਿਓ, ਪਰ ਕੀ ਦੇਵ ਭੂਮੀ ਸ਼ਬਦ ਵਰਤਿਆ ਜਾਂਦਾ ਆ ਵੀ ਦੇਵਤਿਆਂ ਦੀ ਧਰਤੀ, ਕੀ ਦੇਵਤਿਆਂ ਦੀ ਧਰਤੀ ਤੇ ਰਹਿਣ ਵਾਲੇ ਲੋਕ ਇਸ ਕਿਸਮ ਦੇ ਕਿਉਂ ਹੋ ਗਏ ਜਿਹਨੂੰ ਇੱਕ ਰਾਖਸ਼ ਬਿਰਤੀ ਕਿਹਾ ਜਾਂਦਾ ਆ? ਧਰਤੀ ਦੇਵਤਿਆਂ ਦੀ, ਬਿਰਤੀ ਰਾਖਸ਼ ਵਾਲੀ, ਐਸਾ ਕਿਉਂ ਬਣ ਗਿਆ?
ਤੁਸੀਂ gurbani ਪੜ੍ਹੋ ਤਾਂ ਜਿੱਥੇ ਦੇਵ ਦੀ ਗੱਲ ਆਉਂਦੀ ਉੱਥੇ ਦਾਨਵ ਦੀ ਗੱਲ ਨਾਲ ਆਉਂਦੀ ਹੈ ਨਾ, ਕੋਐਗਜ਼ਿਸਟ ਕਰਦੇ ਆ।
ਹੂੰ ਹੂੰ <laughs>
ਇਸ ਸਦੀਆਂ ਤੋਂ ਕੋਐਗਜ਼ਿਸਟ ਕਰਦੇ ਆ।
ਜੀ।
ਇਸਲਾਮ ਰਿਲੀਜਨ ਕ੍ਰਿਸਚੀਅਨ ਰਿਲੀਜਨ ਦੀ ਬੁਨਿਆਦ ਇਹਦੇ ਤੋਂ ਹੈ, ਸੈਟਨ ਤੋਂ ਤੇ ਗੋਡ ਤੋਂ।
ਹੂੰ ਹੂੰ ਜੀ।
ਸ਼ੈਤਾਨ ਦੀ ਹਾਜ਼ਰੀ ਨਿਰੰਤਰ ਰਹਿੰਦੀ ਹੈ, ਇਹ ਸ਼ੈਤਾਨ ਹੈ।
ਹੂੰ
ਦੇਵ ਭੂਮੀ ਕਹਿਣ ਨਾਲ ਦੇਵ ਭੂਮੀ ਨਹੀਂ ਬਣਦੀ, ਦੇਵ ਆਦਤ ਕਰੋਗੇ ਤਾਂ ਦੇਵ ਭੂਮੀ ਬਣੂਗੀ।
ਜੀ।
ਸੋ ਇਹਨਾਂ ਨੂੰ ਕਮਲਿਆਂ ਨੂੰ ਪਤਾ ਨਹੀਂ ਹੈ ਕਿ ਟੱਲੀਆਂ ਖੜਕਾਉਣ ਨਾਲ, ਮੰਦਿਰਾਂ 'ਚ ਜਾਣ ਨਾਲ, ਯੱਗ ਕਰਨ ਨਾਲ ਤੁਸੀਂ ਧਾਰਮਿਕ ਨਹੀਂ ਹੁੰਦੇ।
ਹੂੰ ਹੂੰ
ਤੁਸੀਂ ਅੰਦਰੋਂ ਧਾਰਮਿਕ ਪ੍ਰਵਰਤੀ ਪੈਦਾ ਕਰੋਗੇ ਤਾਂ ਧਾਰਮਿਕ ਹੋ।
ਜੀ ਬਿਲਕੁਲ ਜੀ, ਬਹੁਤ ਡੂੰਘੀ ਟਾਂਡਾ ਸਾਹਿਬ ਤੁਸੀਂ ਗੱਲ ਕਰ ਦਿੱਤੀ ਹੈ, ਪਰ ਮੈਂ ਚਾਹਾਂਗਾ ਵੀ ਹੁਣ ਇਹ ਜਿਹੜਾ ਕਲਹ ਕਲੇਸ਼ ਹੈ, ਜਿਹਦੇ ਨਾਲ ਇੱਕ ਨਫ਼ਰਤ ਦੋ ਰਾਜਾਂ ਦੀ ਵੱਧਦੀ ਪਈ ਹੈ ਔਰ ਇੱਕ ਦੂਜੇ ਬਿਨਾਂ ਗੁਜ਼ਾਰਾ ਵੀ ਨਹੀਂ ਹੈ। ਇਹ ਵੀ ਉੱਥੇ ਕਾਰੋਬਾਰ ਲਈ ਵੀ ਜਾਣਾ ਪੈਂਦਾ, ਮਰੇ ਖੱਪੇ ਲਈ ਜਾਣਾ ਪੈਂਦਾ, ਸਾਡੇ ਧਾਰਮਿਕ ਸਥਾਨ ਵੀ ਬੜੇ ਨੇ, ਉਹਨਾਂ ਨੂੰ ਵੀ ਇੱਧਰ ਆਉਣਾ ਪੈਂਦਾ ਆ। ਕੱਲ ਪਰਸੋਂ ਨਿਹੰਗ ਸਿੰਘਾਂ ਨੇ ਵੀ ਹਿਮਾਚਲ ਦੀਆਂ ਗੱਡੀਆਂ ਅੰਮ੍ਰਿਤਸਰ ਵਿੱਚ ਘੇਰ ਕੇ ਤੇ ਇਹ ਗੱਲ ਕਹਿ ਦਿੱਤੀ, ਕਹਿੰਦੇ ਵੀ ਜੇ ਸਾਡਾ ਦਿਮਾਗ ਘੁੰਮ ਗਿਆ ਕਰਾਂਗੇ ਅਸੀਂ ਬੁਰੀ, ਪਰ ਅੱਜ ਤੁਹਾਨੂੰ ਸਿਰਫ ਵਾਰਨਿੰਗ ਦਿੰਦੇ ਆ ਵੀ ਸਾਡੇ ਬੰਦਿਆਂ ਨੂੰ ਉੱਥੇ ਪਰੇਸ਼ਾਨ ਕਰਨਾ ਛੱਡ ਦਿਓ। ਵੀ ਇਹਦੇ ਨਾਲ ਮੈਨੂੰ ਲੱਗਦਾ ਪਿਆ ਵੀ ਬੜੀ ਵੱਡੀ ਨਫ਼ਰਤ ਪੈਦਾ ਹੋਏਗੀ।
ਇਹਨੂੰ ਇਹ ਵੀ ਕੰਡੈਮੇਬਲ ਹੈ, ਇੱਕ ਮਹਾ ਕੰਡੈਮੇਬਲ ਹੈ ਜੇ ਇਹ ਕੀਤਾ।
ਜੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਪੰਜਾਬ ਦੇ ਵਿੱਚ ਜੇ ਅੱਤਵਾਦ ਦੇ ਵਿੱਚ ਕੁਝ ਬੰਦਿਆਂ ਨੇ ਗੱਡੀਆਂ ਚੋਂ ਲਾਹ ਕੇ ਮਾਰੇ ਹਿੰਦੂ, ਉਹ ਮਾਰੇ ਇਸ ਲਈ ਤਾਂ ਨਹੀਂ ਹਿੰਦੂ ਨਾਲ ਨਫ਼ਰਤ ਸੀ, ਮਾਰੇ ਇਸ ਲਈ ਸੀ ਕਿ ਹਿੰਦੂ ਸਿੱਖ ਲੜਾ ਦਈਏ, ਇਸੇ ਲਈ ਮਾਰੇ ਗਏ ਸੀ, ਇਹ ਸਾਜ਼ਿਸ਼ ਸੀਗੀ।
ਜੀ। ਹੂੰ ਹੂੰ ਹੂੰ
ਤੇ ਲੋਕਾਂ ਨੇ ਜਾ ਕੇ ਦਿੱਲੀ 'ਚ ਕਤਲੇਆਮ ਕਰ ਦਿੱਤਾ, ਉਹਨਾਂ ਦਾ ਕੀ ਕਸੂਰ ਸੀ?
ਹੂੰ ਹੂੰ
ਹੁਣ ਜਿਹੜੇ ਬੰਦਿਆਂ ਨੇ ਇਹਨਾਂ ਨੂੰ ਕੁੱਟ ਦਿੱਤਾ, ਬਾਹਾਂ ਭੰਨ ਦਿੱਤੀਆਂ, ਤੇ ਜਿਹੜੇ ਦੂਜੇ ਵਿਚਾਰੇ ਹਿਮਾਚਲੀ ਤੁਹਾਡੇ ਮੇਰੇ ਵਰਗੇ ਆਂਦੇ ਆ, ਉਹਨਾਂ ਨੂੰ ਘੇਰ ਘੇਰ ਕੇ ਕਹੋ ਕਿ ਤੁਹਾਨੂੰ ਅਸੀਂ ਦੇਖਾਂਗੇ, ਇਹ ਤਾਂ ਮਹਾ ਮੂਰਖਤਾ ਹੈ।
ਹੂੰ
ਇਸ ਤੋਂ ਇਹ ਉਨੀ ਹੀ ਮੂਰਖਤਾ ਜਿੰਨੀ ਉਹਨਾਂ ਨੇ ਕੀਤੀ।
ਹੂੰ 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 ਜੀ।
ਹੁਣ ਮੈਂ ਤਾਂ ਤੁਹਾਨੂੰ ਇੱਕ ਸੱਦਾ ਦਿੰਦਾ, ਆਓ ਆਪਾਂ ਦੋਨੇ ਉੱਥੇ ਹੀ ਜਾ ਕੇ ਆਨੇ ਜਿੱਥੇ ਹੋਇਆ,
ਹੂੰ ਜੀ।
ਉੱਥੇ ਆਪਾਂ ਇੱਕ ਮੁਹੱਬਤ ਦਾ ਪੈਗਾਮ ਦੇ ਕੇ ਆਨੇ ਆ। ਇੱਥੇ ਜਿਹੜਾ ਹਿਮਾਚਲੀ ਆਵੇ, ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦਾ, ਜਿਹੜਾ ਹਿਮਾਚਲੀ ਪੰਜਾਬ ਚ ਆਵੇ, ਨਿਹੰਗ ਸਿੰਘਾਂ ਨੂੰ ਕਹੂੰਗਾ ਰੋਕੋ ਉਹਨਾਂ ਨੂੰ, ਸੇਵਾ ਕਰੋ, ਉਹਨਾਂ ਨੂੰ ਪ੍ਰਸ਼ਾਦੇ ਖਿਲਾਓ, ਕਹੋ ਆਹ ਸਿੱਖੋ ਸਾਡੇ ਤੋਂ, ਉਹ ਨਾ ਕਰੋ ਜੋ ਕਰਦੇ।
ਚੱਲਦੇ ਹਾਂ। ਹੂੰ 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 ਉਹ ਜਾ ਕੇ ਦੱਸਣ ਵੀ ਤੁਸੀਂ ਜਿਨ੍ਹਾਂ ਨੂੰ ਆਹ ਕੁਛ ਕਰਦੇ ਹੋ ਪੈਸੇ ਲੈ ਕੇ ਵੀ ਆਹ ਕੁਛ ਕਰਦੇ ਹੋ, ਉਹ ਤੁਹਾਨੂੰ ਬਿਨਾਂ ਪੈਸੇ ਲਏ ਇੰਨੀ ਸੇਵਾ ਕਰਦੇ ਪਏ ਨੇ।
ਹਾਂ,
ਹੂੰ
ਅੱਜ ਮੈਂ ਕਹੂੰਗਾ ਕਿ ਪੰਜਾਬ ਪੂਰੇ ਦੇ ਵਿੱਚ, ਲੁਧਿਆਣੇ 'ਚ ਖਾਸ ਤੌਰ ਤੇ 3 ਲੱਖ ਹਿਮਾਚਲੀ ਰਹਿੰਦਾ, 3 ਲੱਖ।
ਹੂੰ ਹੂੰ
ਐਂਡ ਹਿਮਾਚਲੀਆਂ ਦੇ ਘਰ ਲੱਭ ਕੇ ਜਾਣਾ ਚਾਹੀਦਾ, ਉਹਨਾਂ ਨੂੰ ਜੱਫੀਆਂ ਪਾ ਕੇ ਹਾਰ ਪਾਓ ਕਿ ਭਰਾਓ ਤੁਸੀਂ ਸਾਡੇ ਆਹ ਪੈਗਾਮ ਭੇਜੋ।
ਹੂੰ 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 ਜੀ।
ਮੁਹੱਬਤ ਮੁਹੱਬਤ ਨੂੰ ਮਾਰਦੀ ਹੈ। ਤੁਸੀਂ ਜੇ ਦੁਸ਼ਮਣ ਮਾਰਨਾ ਨਾ, ਉਹਨੂੰ ਗੋਲੀ ਮਾਰਨ ਦੀ ਲੋੜ ਹੀ ਨਹੀਂ, ਉਹਦੇ ਨਾਲ ਮਿੱਤਰਤਾ ਕਰ ਲਓ, ਦੁਸ਼ਮਣ ਮਰ ਗਿਆ।
ਜੀ। ਹੂੰ ਹੂੰ ਜੀ। ਟਾਂਡਾ ਜੀ, ਬਿਲਕੁਲ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦੀ ਹਾਂ, ਬੜੇ ਸੋਹਣੇ ਸੁਚੱਜੇ ਢੰਗ ਦੇ ਵਿੱਚ ਤੁਸੀਂ ਜਾਣਕਾਰੀਆਂ ਮੁਹੱਈਆ ਕਰਵਾਈਆਂ ਨੇ ਔਰ ਕਿਤੇ ਨਾ ਕਿਤੇ ਲੀਡਰਸ਼ਿਪ ਨੂੰ ਦੋਸ਼ੀ ਬਣਾਇਆ ਆ ਵੀ ਜੇ ਆਮ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਵਰਤਾਰਾ ਵਾਪਰਦਾ ਹੈ ਤੇ ਉਹਦੇ ਵਿੱਚ ਲੀਡਰਸ਼ਿਪ ਜਿਹੜੀ ਹੈ ਬਹੁਤ ਵੱਡੀ ਦੋਸ਼ੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਜਲਦੀ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿਸੇ ਹੋਰ ਮੁੱਦੇ ਤੇ। ਟਾਂਡਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਭਲਾ ਕਰੇ।
ਮਿਹਰਬਾਨੀ।
ਵੀਰੋ, makhu ਸਾਹਿਬ ਨੇ ਜਿਹੜਾ ਮੁੱਦਾ ਚੁੱਕ ਰਹੇ ਆ ਨਾ, ਇਹ ਮੁੱਦਾ ਬਿਲਕੁਲ ਬਹੁਤ ਵਧੀਆ ਮੁੱਦਾ ਵੈ ਕਿ ਜਿਹੜੇ ਹਿਮਾਚਲ ਤੇ ਪੰਜਾਬ ਦੇ ਵਿੱਚ ਇੱਕ ਪਾੜ ਪੈਣ ਡਿਆ ਵਾ, ਇੱਕ ਨਫ਼ਰਤ ਦੀ ਲਹਿਰ ਫੈਲਣ ਡਈ ਹੈ।
ਕਿ ਇੱਕ ਮੌਬ ਹੈ ਜਿਹੜੇ ਪੰਜਾਬੀਆਂ ਦੇ ਖਿਲਾਫ ਐਕਸ਼ਨ ਦੇ ਵਿੱਚ ਹੈਗਾ ਵਾ, ਮਾਰ ਕੁਟਾਈ ਕੀਤੀ ਜਾ ਰਹੀ ਹੈ। ਵੀਰੋ, ਇਹ ਹਰਕਤਾਂ ਵਧਣ ਡਈਆਂ ਵਾ। ਅੱਜ ਮੈਂ ਇੱਕ Video ਦੇਖੀ ਕਿ ਨਿਹੰਗ ਸਿੰਘਾਂ ਨੇ ਹਿਮਾਚਲ ਦੇ ਡਰਾਈਵਰਾਂ ਨੂੰ ਰੋਕ ਲਿਆ ਵਾ ਤੇ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਅਗਰ ਤੁਸੀਂ ਇਹੋ ਹੀ ਆਪਣਾ ਰਵੱਈਆ ਰੱਖਿਆ, ਹੁਣ ਕਿਸੇ ਨੂੰ ਮਾਰ ਕੁੱਟ ਕੀਤੀ, ਕਿਸੇ ਨੂੰ ਹੱਥ ਲਾਇਆ, ਤੇ ਅਸੀਂ ਫਿਰ ਤੁਹਾਡਾ ਬੁਰਾ ਹਾਲ ਕਰਾਂਗੇ। ਵੀਰੋ ਦੇਖੋ, ਹੁਣ ਇੱਕ ਬੰਨੇ ਗੁਰੂ ਦੀਆਂ ਫੌਜਾਂ ਨਿਹੰਗ ਸਿੰਘ ਹੈ, ਉਹ ਮੈਦਾਨ ਦੇ ਵਿੱਚ ਆ ਗਏ ਹੈ, ਉਹ ਕਹਿ ਰਹੇ ਹੈ ਕਿ ਅਸੀਂ ਨਹੀਂ ਛੱਡਾਂਗੇ। ਇੱਕ ਬੰਨੇ ਹਿਮਾਚਲ ਵਾਲੇ ਹੈ। ਇਹ ਕਿਸ ਬੰਨੇ ਗੱਲ ਜਾ ਰਹੀ ਹੈ? ਇਹ ਇੱਕ ਨਫ਼ਰਤ ਪੈਦਾ ਹੋ ਰਹੀ ਹੈ। ਜਿਹੜੇ ਲੋਕਾਂ ਨੇ ਕਾਂਡ ਨਹੀਂ ਕੀਤਾ ਉਹਨਾਂ ਨੂੰ, ਇਹ ਇੱਕ ਇਜਤਮਾਹੀ ਤੌਰ ਤੇ ਲੋਕਾਂ ਨੂੰ ਪਾੜਿਆ ਜਾ ਰਿਹਾ। ਇਹ ਕੌਣ ਕਰਦੇ? ਲੀਡਰ। ਇਹ ਲੀਡਰਾਂ ਦਾ ਕੰਮ ਹੁੰਦਾ ਵਾ ਕਿ ਇਹੋ ਜਿਹੀਆਂ ਸਟੇਟਮੈਂਟਾਂ ਨਾ ਦੇਣ, ਲੋਕਾਂ ਦੇ ਵਿੱਚ ਪਿਆਰ ਮੁਹੱਬਤ ਵਧਾਉਣ, ਲੋਕਾਂ ਨੂੰ ਪਾੜਨ ਵਾਲੀ ਨਹੀਂ, ਜੋੜਨ ਵਾਲੀ ਗੱਲ ਕਰਨ। ਤੇ makhu ਸਾਹਿਬ ਇਹ ਬਿਲਕੁਲ ਅੱਛੀ ਗੱਲ ਕਰ ਰਹੇ ਹੈ ਕਿ ਜਿਹੜਾ ਮੁੱਦਾ ਵਾ ਇਹਨੂੰ ਸ਼ਾਂਤ ਕਰਨ ਦੀ, ਇਹਦੇ ਤੇ ਹਰ ਪਹਿਲੂ ਤੇ ਨਜ਼ਰ ਰੱਖਣ ਦੇ ਹੈ। ਤੇ ਵੀਰੋ, ਤੁਸੀਂ ਆਪਣੀ ਸੁਜੈਸ਼ਨ ਦੇਣਾ ਕਿ ਕਿਹੜਾ ਕੰਮ ਐਸਾ ਹੋਵੇ ਕਿ ਹਿਮਾਚਲ ਦੇ ਜਿਹੜੇ ਪੰਜਾਬ ਦੇ ਵਿੱਚ ਨਫ਼ਰਤ ਪੈਦਾ ਹੋ ਰਹੀ ਹੈ, ਨਫ਼ਰਤ ਘੱਟ ਹੋ ਜਾਵੇ ਤੇ ਦੁਬਾਰਾ ਤੋਂ ਸ਼ਾਂਤੀ ਦਾ ਮਾਹੌਲ ਬਣ ਜਾਵੇ। ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।